ਦੋ ਮੀਟਿੰਗਾਂ ਕੀਤੀਆਂ, ਪਟਿਆਲੇ ਇੱਕ ਚੰਡੀਗੜ੍ਹ, ਪਰ ਇਹ ਅਫਸੋਸ ਅਸੀਂ ਕਿਸੇ ਵੀ ਫੈਸਲੇ 'ਤੇ ਪਹੁੰਚ ਨਹੀਂ ਸੀ ਸਕੇ। ਅੱਜ ਫਿਰ ਮੀਟਿੰਗ ਰੱਖੀ ਸੀ ਧਾਮੀ ਸਾਹਿਬ ਨੂੰ, ਧਾਮੀ ਸਾਹਿਬ ਆਪ ਅਸਤੀਫਾ ਦੇ ਗਏ। ਹੁਣ ਕੋਈ ਕੋਈ ਕਨਵੀਨਰ ਨਹੀਂ ਹੈ, ਕੁਛ ਨਹੀਂ ਕੋਈ, ਇਸ ਕਰਕੇ ਦਿੱਕਤਾਂ ਬਣੀ ਹੋਈ ਸੀ। ਮੈਂ ਦੇਖਿਆ ਵੀ ਸਿਚੁਏਸ਼ਨ ਬਣੀ ਹੈ, ਅਸੀਂ ਕੁਝ ਹੋਰ ਸਾਰਥਕ ਯੋਗਦਾਨ ਨਹੀਂ ਪਾ ਸਕਦੇ। ਮੈਂ ਸਿੰਘ ਸਾਹਿਬ ਨੂੰ ਬੜੀ ਨਿਮਰਤਾ ਬੇਨਤੀ ਕੀਤੀ ਹੈ ਵੀ ਮੈਨੂੰ ਇਸ ਕਮੇਟੀ ਚੋਂ ਫਾਰਗ ਕੀਤਾ ਜਾਵੇ।
ਅਕਾਲ ਤਖ਼ਤ ਸਾਹਿਬ ਵੱਲੋਂ ਜਿਹੜੀ ਸੱਤ ਮੈਂਬਰੀ ਕਮੇਟੀ ਦਾ ਗਠਨ ਹੋਇਆ ਸੀ, ਉਸ ਦੇ ਵਿੱਚ ਕੱਲ੍ਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ HarjinderSinghDhami ਨੇ ਅਸਤੀਫਾ ਦਿੱਤਾ। ਉਸ ਤੋਂ ਬਾਅਦ ਅੱਜ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਸੀ, ਜੋ ਕਿ ਪਹਿਲਾਂ ਪਟਿਆਲਾ ਵਿਖੇ ਸੀ, ਤੇ ਉਸ ਤੇ ਵੀ ਅੱਜ ਜਿਹੜੇ ਸੀਨੀਅਰ ਆਗੂ ਸ਼੍ਰੋਮਣੀ ਅਕਾਲੀ ਦਲ ਦੇ ਹੈਗੇ ਆ profkirpalsinghbadungar ਜੀ ਵੱਲੋਂ ਜਥੇਦਾਰ ਸਾਹਿਬ ਨੂੰ ਇੱਕ ਲੈਟਰ ਲਿਖੀ ਗਈ ਹੈ ਕਿ ਮੈਨੂੰ ਇਸ ਕਮੇਟੀ ਚੋਂ ਫਾਰਗ ਕੀਤਾ ਜਾਵੇ, ਕਿਉਂਕਿ ਉਹਨਾਂ ਨੇ ਕਾਰਨ ਦੱਸੇ ਹੈ। ਸੋ ਉਹਨਾਂ ਦੀ ਸਿਹਤ ਵੀ ਜਿਹੜੀ ਕਿ ਬਹੁਤ ਜ਼ਿਆਦਾ, ਕਹਿੰਦੇ ਬੋਲਣ ਤੋਂ ਡਾਕਟਰ ਨੇ ਮਨਾ ਕੀਤਾ ਹੈ। ਉਹਨਾਂ ਨੇ ਇੱਕ ਚਿੱਠੀ ਜਾਰੀ ਕੀਤੀ ਹੈ ਬਡੂੰਗਰ ਸਾਹਿਬ ਨੇ। ਸੋ ਅਸੀਂ ਦੋ ਕੁ ਮਿੰਟ ਲਈ ਗੱਲ ਕਰਦੇ। ਬਡੂੰਗਰ ਸਾਹਿਬ, ਗੱਲ ਕੀ ਹੋਈ ਹੈ ਜੀ, ਕਿਉਂ ਤੁਸੀਂ ਉਹਨੂੰ ਕੀਤਾ ਜੀ ਫਾਰਗ?
ਅਕਾਲ ਤਖਤ ਦੇ ਜਥੇਦਾਰ ਸਾਹਿਬ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੇ ਜੋ ਪੰਥਕ ਸਮੱਸਿਆ ਬਣੀ ਸੀ ਉਹਦੇ ਹੱਲ ਵਾਸਤੇ ਇੱਕ ਸੱਤ ਮੈਂਬਰੀ ਕਮੇਟੀ, ਨਿਗਰਾਨ ਕਮੇਟੀ ਬਣਾਈ ਗਈ ਸੀ। ਉਹਨਾਂ ਦੇ ਅਨੁਸਾਰ ਨੂੰ ਮੁੱਖ ਰੱਖਦਿਆਂ ਸਾਰਿਆਂ ਨੇ ਧਾਮੀ ਸਾਹਿਬ ਜੋ ਆਪਣੇ ਪ੍ਰਧਾਨ ਸਾਹਿਬ ਐਡਵੋਕੇਟ ਐਡਵੋਕੇਟ ਸਾਹਿਬ HarjinderSinghDhami ਦੇ ਪ੍ਰਧਾਨ ਵਿੱਚ ਦੋ ਮੀਟਿੰਗਾਂ ਕੀਤੀਆਂ, ਪਟਿਆਲੇ ਇੱਕ ਚੰਡੀਗੜ੍ਹ। ਸਭ ਨੇ ਖੁੱਲ੍ਹ ਕੇ ਵਿਚਾਰਾਂ ਵੀ ਦਿੱਤੀਆਂ। ਸਾਰੇ ਮੈਂਬਰ ਪੁਰਾਣੇ ਅਕਾਲੀ ਨੇ, ਸੁਹਿਰਦ ਨੇ, ਸਿਆਣੇ ਨੇ, ਪਰ ਇਹ ਅਫਸੋਸ ਅਸੀਂ ਕਿਸੇ ਵੀ ਫੈਸਲੇ 'ਤੇ ਪਹੁੰਚ ਨਹੀਂ ਸੀ ਸਕੇ। ਅੱਜ ਫਿਰ ਮੀਟਿੰਗ ਰੱਖੀ ਸੀ ਧਾਮੀ ਸਾਹਿਬ ਨੂੰ, ਧਾਮੀ ਸਾਹਿਬ ਆਪ ਅਸਤੀਫਾ ਦੇ ਗਏ। ਹੁਣ ਕੋਈ ਕੋਈ ਕਨਵੀਨਰ ਨਹੀਂ ਹੈ, ਕੁਛ ਨਹੀਂ ਕੋਈ, ਇਸ ਕਰਕੇ ਦਿੱਕਤਾਂ ਬਣੀ ਹੋਈ ਸੀ। ਮੈਂ ਦੇਖਿਆ ਵੀ ਸਿਚੁਏਸ਼ਨ ਬਣੀ ਹੈ, ਅਸੀਂ ਕੁਝ ਹੋਰ ਸਾਰਥਕ ਯੋਗਦਾਨ ਨਹੀਂ ਪਾ ਸਕਦੇ। ਮੈਂ ਸਿੰਘ ਸਾਹਿਬ ਨੂੰ ਬੜੀ ਨਿਮਰਤਾ ਬੇਨਤੀ ਕੀਤੀ ਹੈ ਵੀ ਮੈਨੂੰ ਇਸ ਕਮੇਟੀ ਚੋਂ ਫਾਰਗ ਕੀਤਾ ਜਾਵੇ।
ਤੁਸੀਂ ਇੰਨੇ ਸੀਨੀਅਰ ਹੋ ਜੀ ਅਕਾਲੀ ਦਲ ਦੇ ਵਿੱਚ, ਤੁਹਾਨੂੰ ਨਹੀਂ ਲੱਗਦਾ ਵੀ ਅਕਾਲੀ ਦਲ ਦਾ ਵੀ ਹੁਣ ਭਰਤੀ ਦਾ ਵੀ ਚੱਲ ਰਿਹਾ, ਉੱਧਰ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਦਾ ਚੱਲ ਰਿਹਾ, ਧਾਮੀ ਸਾਹਿਬ ਦੇ, ਅਕਾਲੀ ਦਲ ਤੁਹਾਨੂੰ ਨਹੀਂ ਲੱਗਦਾ ਵੀ ਕੁਝ ਹੁਣ ਜ਼ਿਆਦਾ ਹੀ ਜਿਹੜੀ ਕਿ ਸੰਕਟ ਦੇ ਵਿੱਚ ਆ ਗਿਆ, ਕਿਉਂਕਿ ਉਸ ਕਮੇਟੀ ਦੇ ਵਿੱਚ ਇੱਕ ਸੀਨੀਅਰ ਤੁਸੀਂ ਸੀ, ਤੁਸੀਂ ਵੀ ਅੱਜ ਤੁਸੀਂ ਕਿਹਾ ਵੀ ਮੈਨੂੰ ਫਾਰਗ ਕੀਤਾ ਜਾਵੇ?
ਕੋਈ ਸੀਨੀਅਰ ਜੂਨੀਅਰ ਗੱਲ ਨਹੀਂ ਹੁੰਦੀ, ਕਿਉਂਕਿ ਅਕਾਲ ਤਖ਼ਤ ਸਾਹਿਬ ਦੀ ਨਿਗਰਾਨੀ ਹੇਠ ਹੀ ਹੋਇਆ, ਉਹਨਾਂ ਨੇ ਕੀਤਾ। ਅਗਲਾ ਕੰਮ ਤਾਂ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬ ਦਾ ਹੀ ਆ, ਉਹ ਜੋ ਸਾਹਮਣੇ ਦੇਖ ਲੈਣਗੇ।
ਸੋ ਬਿਲਕੁਲ ਇਹ ਸੀ ਕਿਰਪਾਲ ਸਿੰਘ ਬਡੂੰਗਰ ਜੀ, ਜਿਨ੍ਹਾਂ ਨੇ ਕਿਹਾ ਕਿ ਉਹਨਾਂ ਨੇ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਅਪੀਲ ਕੀਤੀ ਹੈ ਕਿ ਮੈਨੂੰ ਇਸ ਕਮੇਟੀ 'ਚੋਂ ਫਾਰਗ ਕੀਤਾ ਜਾਵੇ। ਸੋ ਹੁਣ ਦੇਖਣਾ ਹੋਵੇਗਾ ਕਿ ਅਕਾਲੀ ਦਲ ਦੀ ਜਿਹੜੀ ਭਰਤੀ ਮੁਹਿੰਮ ਦੀ ਜਿਹੜੀ ਅਗਲੀ ਸੱਤ ਮੈਂਬਰੀ ਕਮੇਟੀ ਹੈ, ਸੱਤ ਮੈਂਬਰੀ ਕਮੇਟੀ ਦੇ ਵਿੱਚੋਂ ਦੋ ਮੈਂਬਰ ਤਾਂ ਜਿਹੜੇ ਕਿ HarjinderSinghDhami ਅਸਤੀਫਾ ਦੇ ਕੇ ਤੇ ਕਿਰਪਾ- ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਜੀ ਨੇ ਵੀ ਜਿਹੜਾ ਕਿ ਇਸ ਕਮੇਟੀ ਚੋਂ ਬਾਹਰ ਆਉਂਦਾ, ਉਹਨਾਂ ਨੇ ਕਿਹਾ ਕਿ ਮੈਂ ਮੈਨੂੰ ਫਾਰਗ ਕੀਤਾ ਜਾਵੇ। ਸੋ ਹੁਣ ਦੇਖਣਾ ਹੋਵੇਗਾ ਕਿ ਅਕਾਲੀ ਦਲ ਦੀ ਭਰਤੀ ਮੁਹਿੰਮ ਦੀ ਕਮੇਟੀ ਦੀ ਅਗਲੀ ਮੀਟਿੰਗ ਕਦੋਂ ਹੁੰਦੀ ਹੈ ਤੇ ਉਸ ਦੇ ਵਿੱਚ ਸੱਤ ਮੈਂਬਰ ਕਿਹੜੇ-ਕਿਹੜੇ ਹੁਣ ਪੂਰੇ ਹੋਣਗੇ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।